ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੇਂ ਪ੍ਰਾਪਰਟੀ ਵਲੌਗ ਦੇ ਵਿੱਚ। ਦੋਸਤੋ, ਜੇਕਰ ਤੁਸੀਂ ਵੀ ਜਲੰਧਰ ਦੇ ਵਿੱਚ ਕੋਈ ਰੈਂਟਲ ਇਨਕਮ ਵਾਸਤੇ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਕਿ ਹਰ ਮਹੀਨੇ ਕੋਈ ਰੈਂਟ ਆਉਂਦਾ ਰਹੇ, ਤਾਂ ਅੱਜ ਦਾ ਵਲੌਗ ਨੂੰ ਐਂਡ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਣਾ। ਅੱਜ ਅਸੀਂ ਜਲੰਧਰ ਸਿਟੀ ਤੋਂ ਚੱਲ ਕੇ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਲਵਲੀ ਯੂਨੀਵਰਸਿਟੀ ਦੇ ਬਿਲਕੁਲ ਨੇੜੇ। ਉਸ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਕੇ ਦਿਆਂਗੇ ਪਲਾਟ ਔਰ ਉਸ ਪਲਾਟ ਵਿੱਚ ਤੁਸੀਂ PG ਬਣਾ ਕੇ ਤੁਸੀਂ ਸਟੂਡੈਂਟ ਨੂੰ ਰੈਂਟ ਤੇ ਦੇ ਸਕਦੇ ਹੋ ਔਰ ਉਸ PG ਤੋਂ ਤੁਹਾਨੂੰ ਮੰਥਲੀ ਰੈਂਟਲ ਇਨਕਮ ਸ਼ੁਰੂ ਹੋ ਜਾਏਗੀ। ਜਲੰਧਰ ਦੇ PAP ਚੌਂਕ ਤੋਂ ਚੱਲ ਕੇ ਅਸੀਂ ਜਲੰਧਰ ਦੀ ਮੇਨ ਹਵੇਲੀ ਔਰ ਈਸਟਵੁੱਡ ਨੂੰ ਕ੍ਰਾਸ ਕਰਕੇ ਅਸੀਂ ਪਹੁੰਚ ਚੁੱਕੇ ਹਾਂ ਵਰਲਡ ਫੇਮਸ ਲਵਲੀ ਯੂਨੀਵਰਸਿਟੀ, ਜਿਸ ਨੂੰ ਅਸੀਂ ਅਕਸਰ LPU ਦੇ ਨਾਂ ਦੇ ਨਾਲ ਵੀ ਜਾਣਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਯੂਨੀਵਰਸਿਟੀ ਦੇ ਵਿੱਚ ਸਾਡੇ ਆਪਣੇ ਦੇਸ਼ ਤੋਂ ਇਲਾਵਾ ਹੋਰ ਬਾਹਰਲੇ ਦੇਸ਼ਾਂ ਤੋਂ ਵੀ ਕਾਫੀ ਸਟੂਡੈਂਟ ਲੱਖਾਂ ਦੀ ਗਿਣਤੀ ਵਿੱਚ ਇੱਥੇ ਸਟੱਡੀ ਕਰਦੇ ਨੇ। ਉਹਨਾਂ ਦੇ ਰਹਿਣ ਵਾਸਤੇ ਯੂਨੀਵਰਸਿਟੀ ਦੇ ਅੰਦਰ ਵੀ ਸਹੂਲਤਾਂ ਹੈਗੀਆਂ ਨੇ, ਪਰ ਜ਼ਿਆਦਾਤਰ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਪ੍ਰਾਈਵੇਟ PG ਬਹੁਤ ਹੀ ਗਿਣਤੀ ਵਿੱਚ ਬਣੇ ਹੋਏ ਨੇ, ਜਿੱਥੇ ਸਟੂਡੈਂਟ ਇਹ ਕਮਰੇ ਕਿਰਾਏ ਤੇ ਲੈ ਕੇ ਰਹਿੰਦੇ ਨੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਉਸ ਏਰੀਏ ਦੇ ਵਿੱਚ PG ਵਾਸਤੇ ਪਲਾਟ, ਜਿੱਥੇ ਤੁਸੀਂ ਤਕਰੀਬਨ 2.5 ਸਟੋਰੀ ਬਿਲਡਿੰਗ ਤਿਆਰ ਕਰਕੇ ਇਹਨਾਂ ਕਮਰਿਆਂ ਨੂੰ ਤੁਸੀਂ ਰੈਂਟ ਆਊਟ ਕਰ ਸਕਦੇ ਹੋ। ਸਾਰੇ ਪਾਸੇ ਯੂਨੀਵਰਸਿਟੀ ਦੇ ਵਿੱਚ ਘਿਰੀ ਹੋਈ ਇਹ ਕਲੋਨੀ ਦੇ ਵਿੱਚ ਤੁਹਾਨੂੰ ਮਿਲਣਗੇ ਛੇ ਪਲਾਟ। ਤੁਸੀਂ ਇਕੱਲੇ ਇਕੱਲੇ ਵੀ ਲੈ ਸਕਦੇ ਹੋ ਔਰ ਛੇ ਪਲਾਟ ਇਕੱਠੇ ਵੀ ਲੈ ਸਕਦੇ ਹੋ। ਇਹਨਾਂ ਪਲਾਟਾਂ ਦਾ ਸਾਈਜ਼ ਰਹੇਗਾ 18 ਬਾਈ 36 ਦਾ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਕਲੋਨੀ ਦੇ ਬਿਲਕੁਲ ਨਾਲ ਯੂਨੀਵਰਸਿਟੀ ਦੀ ਬਿਲਡਿੰਗ ਦਿਖਾਈ ਦੇ ਰਹੀ ਹੈ। ਸਾਡੇ ਕੋਲ ਇਸ ਕਲੋਨੀ ਦੇ ਵਿੱਚ ਛੇ ਪਲਾਟ ਇਕੱਠੇ ਸੇਲ ਵਾਸਤੇ ਆਏ ਨੇ। ਜੇਕਰ ਤੁਸੀਂ ਇਕੱਠੇ ਛੇ ਪਲਾਟ ਖਰੀਦਣਾ ਚਾਹੁੰਦੇ ਹੋ ਤਾਂ ਉਹ ਟੂ ਸਾਈਡ ਬਣ ਜਾਣਗੇ। ਉਹਨਾਂ ਦੇ ਅੱਗੇ ਔਰ ਬੈਕ ਸਾਈਡ ਤੇ, ਫਰੰਟ ਔਰ ਬੈਕ ਤੇ ਦੋਨੋਂ ਪਾਸੇ ਰੋਡ ਮਿਲ ਜਾਏਗੀ। ਜੇਕਰ ਆਪਾਂ ਸਿੰਗਲ ਸਿੰਗਲ ਪਲਾਟ ਚੱਕਦੇ ਹਾਂ ਤਾਂ ਤੁਹਾਨੂੰ ਇੱਕ ਸਾਈਡ ਤੇ ਰੋਡ ਮਿਲੇਗੀ ਔਰ ਹਰੇਕ ਪਲਾਟ ਦਾ ਸਾਈਜ਼ ਰਹੇਗਾ 18 ਬਾਈ 36 ਦਾ ਔਰ ਇੱਕ ਪਲਾਟ ਦੀ ਕੀਮਤ ਰਹੇਗੀ ਕੇਵਲ 12 ਲੱਖ ਰੁਪਈਆ, ਉਹ ਵੀ ਥੋੜ੍ਹੀ ਬਹੁਤੀ ਨੈਗੋਸ਼ੀਏਬਲ ਰਹੇਗੀ ਔਨ ਟੇਬਲ। ਦੋਸਤੋ, ਇਸ ਏਰੀਏ ਦੇ ਵਿੱਚ ਜਿੰਨੀਆਂ ਵੀ ਰੈਂਟ ਵਾਸਤੇ ਬਿਲਡਿੰਗਾਂ ਬਣੀਆਂ ਨੇ ਸਟੂਡੈਂਟ ਦੇ, ਉਹ ਸਾਰੀਆਂ ਹੀ ਇਸ ਵੇਲੇ ਰੈਂਟ ਆਊਟ ਨੇ, ਸ਼ਾਇਦ ਹੀ ਕੋਈ ਬਿਲਡਿੰਗ ਖਾਲੀ ਹੋਵੇ। ਜੇਕਰ ਤੁਸੀਂ ਵੀ ਆਪਣੇ ਵਾਸਤੇ ਕੋਈ ਮੰਥਲੀ ਰੈਂਟਲ ਇਨਕਮ ਚਾਹੁੰਦੇ ਹੋ ਤਾਂ ਛੋਟੀ ਜਿਹੀ ਇਨਵੈਸਟਮੈਂਟ ਕਰੋ, ਤੁਹਾਡੀ ਇਨਕਮ ਸ਼ੁਰੂ ਹੋ ਜਾਏਗੀ ਹਰ ਮੰਥਲੀ।
ਜੇਕਰ ਤੁਸੀਂ ਇਸ ਲੋਕੇਸ਼ਨ ਬਾਰੇ, ਇਹਨਾਂ ਪਲਾਟਾਂ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ 9814058140, 98140 58140 ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਤੁਹਾਨੂੰ ਸਾਈਟ ਵਿਜ਼ਿਟ ਵੀ ਕਰਾਵਾਂਗੇ। ਇਹ ਇਨਵੈਸਟਮੈਂਟ ਦਾ ਇੱਕ ਬਹੁਤ ਹੀ ਗੋਲਡਨ ਚਾਂਸ ਹੈ, ਇਸ ਨੂੰ ਮਿਸ ਨਾ ਕਰਿਓ। ਅੱਜ ਹੀ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਹਨਾਂ ਪਲਾਟਾਂ ਬਾਰੇ ਔਰ ਇਸ ਕਲੋਨੀ ਬਾਰੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਇਸ ਕਲੋਨੀ ਦੇ ਬਿਲਕੁਲ ਨੇੜੇ ਤੁਹਾਨੂੰ ਪੂਰੀ ਮਾਰਕੀਟ ਮਿਲੇਗੀ, ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ, ਬੱਚਿਆਂ ਨੂੰ, ਸਟੂਡੈਂਟ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਪੇਸ਼ ਆਏਗੀ। ਇਸ ਤੋਂ ਇਲਾਵਾ ਵੀ ਜੇਕਰ ਤੁਸੀਂ ਜਲੰਧਰ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਖਰੀਦਣਾ ਜਾਂ ਵੇਚਣਾ ਵੀ ਚਾਹੁੰਦੇ ਹੋ ਤਾਂ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ ਤੇ ਇੱਕ ਵਾਰੀ ਕਾਲ ਜ਼ਰੂਰ ਕਰਿਓ। ਅਸੀਂ ਤੁਹਾਡੀ ਹਰ ਤਰ੍ਹਾਂ ਦੀ ਹੈਲਪ ਕਰਾਂਗੇ, ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ ਤੇ ਪ੍ਰਾਪਰਟੀ ਖਰੀਦ ਕੇ ਦਿਆਂਗੇ। ਬਹੁਤ ਜਲਦ ਮਿਲਦੇ ਹਾਂ ਇੱਕ ਨਵੇਂ ਪ੍ਰਾਪਰਟੀ ਵਲੌਗ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜਿਹੜੀਆਂ ਵੀ ਅਸੀਂ ਪ੍ਰਾਪਰਟੀ ਨਾਲ ਵੀਡੀਓ ਅਪਲੋਡ ਕਰਦੇ ਹਾਂ, ਉਹ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। Thank you very much.